ਇੱਕ ਵਾਰ ਮਾਇਆ ਭਗਵਾਨ ਨੂੰ ਆਖਣ ਲੱਗੀ, ਭਗਵਾਨ ਸਾਰੇ ਸੰਸਾਰ ਦੀ ਰਚਨਾ ਤੂੰ ਕੀਤੀ, ਜਗ੍ਹਾ ਜਗ੍ਹਾ ਤੇ ਤੇਰੇ ਮੰਦਰ ਬਣੇ ਹੋਏ ਨੇ, ਸਾਰੇ ਲੋਕ ਤੇਰਾ ਨਾਮ ਜਪ ਰਹੇ ਨੇ, ਦਿਨ ਰਾਤ ਪ੍ਰਚਾਰ ਤੇਰਾ ਹੁੰਦਾ ਪਿਆ, ਘੰਟੇ ਮੰਦਰਾਂ ਦੇ ਵਿੱਚ ਤੇਰੇ ਵੱਜਣ ਦਏ ਨੇ, ਦਿਨ ਰਾਤ ਤੇਰਾ ਪ੍ਰਚਾਰ ਹੋ ਰਿਹਾ, ਵੇਖ ਮੇਰਾ ਕਿਤੇ ਪ੍ਰਚਾਰ ਵੀ ਨਹੀਂ, ਨਾ ਮੇਰਾ ਕਿਤੇ ਕੋਈ ਮੰਦਰ ਬਣਿਆ ਹੋਇਆ, ਮੈਂ ਅੰਦਰੋਂ ਅੰਦਰ ਇਹਨਾਂ ਨੂੰ ਮੋਹ ਲੈਂਦੀ ਆ, ਇਹ ਉੱਤੋਂ ਤੋਂ ਤੇਰੇ ਭਗਤ ਨੇ, ਇਹਨਾਂ ਨੂੰ ਕਿਤੇ ਮੌਕਾ ਮਿਲ ਜਾਏ ਨਾ ਫਿਰ ਆਪਣੀ ਔਕਾਤ ਵਿਖਾ ਦਿੰਦੇ ਨੇ। ਅਸਲ ਦੇ ਵਿੱਚ ਇਹ ਮਾਇਆ ਦੇ ਇਹ ਮੇਰੇ ਭਗਤ ਨੇ। ਭਗਵਾਨ ਆਖਣ ਲੱਗੇ, ਨਹੀਂ ਮੇਰੇ ਭਗਤ ਵੀ ਹੈਗੇ ਨੇ। ਆਖਣ ਲੱਗੀ, ਵਿਖਾਓ, ਅੱਜ ਮੈਂ ਤੁਹਾਨੂੰ ਧੱਕੇ ਨਾ ਮਰਵਾਏ ਤੇ ਮੇਰਾ ਨਾਮ ਵੀ ਮਾਇਆ ਨਹੀਂ। ਭਗਵਾਨ ਆਖਣ ਲੱਗੇ, ਫਲਾਣੀ ਥਾਂ ਤੇ ਇੱਕ ਸੇਠ ਰਹਿੰਦਾ, ਬੜਾ ਚੰਗਾ, ਉਹਨੇ ਸਰਾਂ ਬਣਾਈ ਹੋਈ ਏ। ਆਖਣ ਲੱਗੀ, ਵੇਖ ਲੈਨੇ ਆਉਣੀ, ਚਲੋ ਤੁਸੀਂ, ਮੈਂ ਵੀ ਤੁਹਾਡੇ ਮਗਰ ਹੀ ਆਉਣੀ। ਭਗਵਾਨ ਇੱਕ ਬੁੱਢੇ ਜੇ ਸਾਧ ਦਾ ਰੂਪ ਧਾਰਨ ਕਰਕੇ, ਉਹ ਜਿਹੜਾ ਸੇਠ ਸੀ ਨਾ, ਉਹਨੇ ਸਰਾਂ ਬਣਾਈ ਹੋਈ ਸੀ ਮੁਸਾਫਰਾਂ ਵਾਸਤੇ, ਬੜਾ ਚੰਗਾ ਸੀ। ਤੀਰਥ ਯਾਤਰਾ ਤੇ ਜਿਹੜੇ ਲੋਕ ਜਾਂਦੇ ਸਨ ਉਹਨਾਂ ਨੂੰ ਕਮਰੇ ਦਿੰਦਾ ਸੀ, ਬਸਤਰ ਦਿੰਦਾ ਸੀ, ਤੁਰਨ ਲੱਗਿਆਂ ਪੈਸੇ ਵੀ ਦਿੰਦਾ ਸੀ, ਬੜੀ ਸੇਵਾ ਕਰਦਾ ਸੀ। ਉਸ ਸਰਾਂ ਦੇ ਬਾਹਰ ਬੁੱਢੇ ਜੇ ਸਾਧੂ ਦਾ ਰੂਪ ਧਾਰਨ ਕਰਕੇ ਭਗਵਾਨ ਆ ਕੇ ਬੈਠ ਗਏ। ਸੇਠ ਨੇ ਵੇਖਿਆ ਕੋਈ ਸਾਧ ਆਇਆ ਹੈ, ਬਜ਼ੁਰਗ ਆ ਵਿਚਾਰਾ ਤੇ ਠੰਡ ਦਾ ਟਾਈਮ ਆ ਤੇ ਬਾਹਰ ਬੈਠਾ ਹੈ। ਸੇਠ ਜੀ ਆਏ, ਆ ਕੇ ਬਜ਼ੁਰਗ ਬਾਬੇ ਨੂੰ ਆਖਿਆ, ਬਾਬਾ ਬਾਹਰ ਠੰਡ ਬੜੀ ਏ, ਵੇਖ ਇੰਨੇ ਕਮਰੇ ਬਣਾਏ ਨੇ ਤੁਹਾਡੇ ਵਾਸਤੇ ਹੀ ਨੇ, ਅੰਦਰ ਚੱਲ ਕੇ ਡੇਰਾ ਲਾ। ਉਹ ਬਾਬਾ ਆਖਣ ਲੱਗਾ, ਸੇਠ ਜੀ ਗੱਲ ਇਹ ਆ, ਮੈਂ ਆਪਣਾ ਚਾਲੀਆ ਕੱਟਣਾ, ਜਿਸ ਕਮਰੇ ਦੇ ਵਿੱਚ ਵੀ ਮੇਰਾ ਡੇਰਾ ਲਵਾਏਗਾ ਚਾਲੀ ਦਿਨ ਤੋਂ ਪਹਿਲਾਂ ਮੈਨੂੰ ਕੋਈ ਉੱਥੋਂ ਉਠਾਵੇ ਨਾ। ਉਹ ਸੇਠ ਆਖਣ ਲੱਗਾ, ਜਿਹੜੇ ਮਰਜ਼ੀ ਕਮਰੇ ਦੇ ਵਿੱਚ ਤੂੰ ਆਪਣਾ ਆਸਣ ਵਿਛਾ ਲੈ, ਜਿੰਨੀ ਦੇਰ ਤੱਕ ਤੇਰਾ ਚਾਲੀਆ ਪੂਰਾ ਨਹੀਂ ਨਾ ਹੁੰਦਾ ਤੈਨੂੰ ਉੱਥੋਂ ਕੋਈ ਉਠਾਵੇਗਾ ਨਹੀਂ। ਇੱਕ ਕਮਰਾ ਸਾਫ਼ ਕਰਵਾ ਕੇ ਉਸ ਬਾਬੇ ਦਾ ਡੇਰਾ ਲਵਾ ਦਿੱਤਾ, ਉਹ ਆਪਣਾ ਚਾਲੀਆ ਕਰਨ ਲੱਗ ਪਿਆ। ਮਾਇਆ ਹੁਣੀ ਵੀ ਮਗਰੇ ਆ ਗਏ, ਰਾਣੀ ਦਾ ਰੂਪ ਧਾਰਨ ਕਰ ਲਿਆ, ਨਾਲ ਗੋਲੀਆਂ ਸਖੀਆਂ ਨਾਲ ਲਈਆਂ ਹੋਈਆਂ ਨੇ। ਬਹੁਤ ਵੱਡਾ ਇੱਕ ਟੈਂਟ ਲਾਇਆ ਹੋਇਆ, ਕਾਮ ਖਿਆਲ ਦਾ ਟੈਂਟ, ਬੜਾ ਵੱਡਾ ਪੰਡਾਲ ਲਾਇਆ, ਜਿਹਨੂੰ ਵੇਖ ਕੇ ਬੰਦਾ ਪ੍ਰਭਾਵਿਤ ਹੁੰਦਾ ਹੈ। ਸੇਠ ਉੱਠਿਆ, ਸਵੇਰ ਹੋਈ, ਆਖਣ ਲੱਗਾ ਐਡਾ ਕੋਈ ਅਮੀਰ ਬੰਦਾ ਆ ਗਿਆ, ਇਹ ਕੌਣ ਆ, ਚੱਲ ਕੇ ਪੁੱਛੀਆਂ ਤਾਂ ਸਹੀ। ਰਾਣੀ ਦੇ ਕੋਲ ਸੇਠ ਗਿਆ, ਜਾ ਕੇ ਰਾਣੀ ਨੂੰ ਨਮਸਕਾਰ ਕੀਤੀ। ਸੇਠ ਜੀ ਆਖਣ ਲੱਗੇ, ਰਾਣੀ ਸਾਹਿਬਾ ਕੋਈ ਸੇਵਾ ਮੇਰੇ ਵਾਸਤੇ ਦੱਸੋ। ਰਾਣੀ ਨੇ ਲਿਸਟ ਬਣਾ ਕੇ ਦੇ ਦਿੱਤੀ। ਸੇਠ ਜੀ ਇੱਕ ਕੰਮ ਕਰੋ, ਜੇ ਸੇਵਾ ਕਰਨੀ ਚਾਹੁੰਦੇ ਹੋ ਨਾ, ਆ ਸ਼ਰਦਾਈ ਦਾ ਸਮਾਨ ਸਾਨੂੰ ਲਿਆ ਦਿਓ, ਬਦਾਮ, ਲੌਂਗ, ਤੇ ਆ ਚਾਰ ਤਰ੍ਹਾਂ ਦੇ ਮਗਜ, ਖਸਖਸ, ਇਹ ਸਾਰਾ ਸਮਾਨ ਲਿਖ ਕੇ ਦੇ ਦਿੱਤਾ। ਸੇਠ ਜੀ ਨੇ ਬਾਜ਼ਾਰੋਂ ਸਮਾਨ ਲਿਆ ਦਿੱਤਾ। ਰਾਣੀ ਦੀਆਂ ਗੋਲੀਆਂ ਨੇ ਸ਼ਰਦਾਈ ਰਗੜੀ, ਆਪ ਵੀ ਸ਼ਰਦਾਈ ਪੀਤੀ ਤੇ ਸੇਠ ਜੀ ਨੂੰ ਵੀ ਉਹ ਸ਼ਰਦਾਈ ਪਿਆ ਦਿੱਤੀ। ਜਦੋਂ ਸੇਠ ਜੀ ਨੇ ਸ਼ਰਦਾਈ ਪੀਤੀ ਤੇ ਉਹ ਸਾਰੇ ਸ਼ਰਦਾਈ ਵਾਲੇ ਭਾਂਡੇ ਜਿਹੜੇ ਨੇ ਉਹ ਸੋਨੇ ਦੇ ਨਜ਼ਰ ਆ ਰਹੇ ਨੇ, ਉਹ ਸ਼ਰਦਾਈ ਵਾਲਾ ਡੰਡਾ ਵੀ ਸੋਨੇ ਦਾ ਨਜ਼ਰ ਆਉਂਦਾ ਹੈ। ਮਾਇਆ ਉਹ ਰਾਣੀ ਆਖਣ ਲੱਗੀ, ਸੇਠ ਜੀ ਅਸੀਂ ਆ ਜੂਠੇ ਭਾਂਡੇ ਨਾ ਕਦੇ ਮਾਂਜੇ ਨਹੀਂ ਗੇ, ਅਸੀਂ ਰੋਜ਼ ਹੀ ਨਵੇਂ ਭਾਂਡੇ ਯੂਜ਼ ਕਰਦੇ ਹਾਂ, ਆਪਣਾ ਕੋਈ ਨੌਕਰ ਬੁਲਾ ਕੇ ਨਾ ਇਹਨੂੰ ਇਹਨਾਂ ਨੂੰ ਰੂੜੀ ਤੇ ਸੁੱਟਵਾ ਦਿਓ। ਸੇਠ ਮਨ ਦੇ ਵਿੱਚ ਸੋਚਦਾ, ਸੋਨੇ ਦੇ ਭਾਂਡੇ ਜਿਹੜੇ ਨੇ ਰੂੜੀ ਤੇ ਸੁੱਟਣੇ ਨੇ, ਇਹਨਾਂ ਨੂੰ ਤੇ ਮੈਂ ਆਪ ਚੁੱਕ ਕੇ ਘਰ ਲੈ ਕੇ ਜਾਵਾਂਗਾ। ਸੇਠ ਰਾਣੀ ਨੂੰ ਆਖਣ ਲੱਗਾ, ਰਾਣੀ ਸਾਹਿਬਾ ਨੌਕਰਾਂ ਨੂੰ ਕੀ ਸੱਦਣਾ ਹੈ, ਇਹ ਕੰਮ ਮੈਂ ਆਪ ਹੀ ਕਰ ਲੈਣਾ। ਸਾਰੇ ਸੋਨੇ ਦੇ ਭਾਂਡੇ ਇਕੱਠੇ ਕਰਕੇ ਘਰ ਲੈ ਗਿਆ। ਜਾ ਕੇ ਮੁੰਡਿਆਂ ਨੂੰ ਆਂਦਾ, ਮੁੰਡਿਓ ਆਪਣੇ ਤੇ ਵਾਰੇ ਨਿਆਰੇ ਹੋ ਗਏ, ਇਹ ਰਾਣੀ ਅਗਰ ਕੋਈ ਅੱਠ ਦਸ ਦਿਨ ਇੱਥੇ ਰਹਿ ਗਈ ਨਾ, ਆਪਣਾ ਤੇ ਪੁਸ਼ਤਾਂ ਦੀਆਂ ਰੋਟੀਆਂ ਆਪਣੀਆਂ ਬਣ ਜਾਣੀਆਂ ਨੇ। ਸੇਠ ਆਪਣੇ ਮੁੰਡਿਆਂ ਨੂੰ ਨਾਲ ਲੈ ਕੇ ਆਇਆ, ਰਾਣੀ ਨੂੰ ਬੇਨਤੀ ਕੀਤੀ, ਰਾਣੀ ਸਾਹਿਬਾ ਵੇਖੋ ਇੰਨੇ ਕਮਰੇ ਬਣਾਏ ਨੇ, ਬਾਹਰ ਠੰਡ ਆ, ਕਿਰਪਾ ਕਰੋ ਅੰਦਰ ਚੱਲ ਕੇ ਕਿਸੇ ਕਮਰੇ ਦੇ ਵਿੱਚ ਡੇਰਾ ਲਾਓ, ਤੁਹਾਡੇ ਵਾਸਤੇ ਸਰਾਂ ਬਣਾਈ ਏ। ਰਾਣੀ ਆਖਣ ਲੱਗੀ, ਗੱਲ ਤੇ ਸੇਠ ਤੇਰੀ ਠੀਕ ਆ, ਪਰ ਅੰਦਰ ਬੰਦਾ ਨਾ ਹੋਵੇ ਕੋਈ ਵੀ, ਮੇਰੀ ਇਹ ਸ਼ਰਤ ਆ। ਰਾਣੀ ਆਪਣੀਆਂ ਸਖੀਆਂ ਨੂੰ ਲੈ ਕੇ ਸਰਾਂ ਦੇ ਸਾਰੇ ਕਮਰੇ ਵੇਖਣ ਲੱਗੀ। ਕਮਰੇ ਚੈੱਕ ਕਰਦੀ ਕਰਦੀ ਨਾ ਉੱਥੇ ਆ ਗਈ ਜਿੱਥੇ ਉਹ ਬਾਬਾ ਵਿਚਾਰਾ ਚਾਲੀਆ ਕੱਟਣ ਦਿਆ ਸੀ। ਆਖਣ ਲੱਗੀ, ਇਸ ਕਮਰੇ ਦੇ ਵਿੱਚ ਕੌਣ ਆ? ਸੇਠ ਨੇ ਦੱਸਿਆ, ਰਾਣੀ ਸਾਹਿਬਾ ਬੁੱਢਾ ਜਿਹਾ ਵਿਚਾਰਾ ਸਾਹ ਦੇ ਚਾਲੀਆ ਕੱਟਣ ਦਿਆ, ਚਾਲੀਆ ਕੱਟ ਕੇ ਨੇ ਚਲੇ ਜਾਣਾ, ਇਹਨੂੰ ਵਿਚਾਰੇ ਨੂੰ ਕਾਹਨੂੰ ਤੰਗ ਕਰਨਾ। ਰਾਣੀ ਆਖਣ ਲੱਗੀ, ਵੇਖ ਤੇਰੀ ਮੇਰੇ ਨਾਲ ਗੱਲ ਹੋਈ ਏ, ਬੰਦਾ ਨਾ ਇੱਥੇ ਹੋਵੇ ਕੋਈ ਵੀ, ਤੈਨੂੰ ਪਹਿਲਾਂ ਆਖਿਆ ਜੇ ਇਹ ਬਾਹਰ ਨਹੀਂ ਨਾ ਨਿਕਲਦਾ ਅਸੀਂ ਚੱਲੀਆਂ ਫਿਰ। ਸੇਠ ਨੇ ਦਰਵਾਜ਼ਾ ਖਟਖਟਾਇਆ, ਉਹ ਦਰਵਾਜ਼ਾ ਨਹੀਂ ਖੋਲਦਾ, ਆਂਦਾ ਮੈਂ ਚਾਲੀਆ ਪੂਰਾ ਕਰਨਾ। ਸੇਠ ਆਂਦਾ, ਯਾਰ ਤੂੰ ਤੇ ਕਮਰੇ ਤੇ ਕਬਜ਼ਾ ਹੀ ਕਰਕੇ ਬਹਿ ਗਿਆ, ਮੈਂ ਕਿਤੇ ਤੈਨੂੰ ਚਾਲੀਆ ਨਾ ਕਟਾਵਾਂ, ਬਾਹਰ ਨਿਕਲ। ਸੇਠ ਨੇ ਮੁੰਡਿਆਂ ਨੂੰ ਨਾਲ ਲੈ ਕੇ ਦਰਵਾਜ਼ਾ ਭੰਨ ਦਿੱਤਾ। ਇੱਕ ਨੇ ਇੱਕ, ਇੱਕ ਬਾਂਹ ਤੋਂ ਫੜਿਆ ਮੁੰਡੇ ਨੇ, ਦੂਸਰੇ ਨੇ ਦੂਸਰੀ ਬਾਂਹ ਤੋਂ ਫੜਿਆ, ਘਸੀਟ ਕੇ ਲਈ ਜਾਂਦੇ ਨੇ। ਸੇਠ ਮਗਰੋਂ ਧੱਕੇ ਮਾਰਦਾ ਜਾਂਦਾ ਹੈ, ਦੂਰ ਝਾੜੀਆਂ ਦੇ ਵਿੱਚ ਸੁੱਟ ਕੇ ਆਏ। ਜਦੋਂ ਸੇਠ ਵਾਪਸ ਆ ਰਿਹਾ ਸੀ, ਮਗਰੋਂ ਨੌਕਰ ਭੱਜੇ ਭੱਜੇ ਆਉਂਦੇ ਨੇ, ਦੁਹਾਈ ਦਿੰਦੇ ਨੇ, ਸੇਠ ਜੀ ਕੱਲ ਉਹ ਜਿਹੜੇ ਸੋਨੇ ਦੇ ਭਾਂਡੇ ਲਿਆਂਦੇ ਸਨ ਉਹ ਸਾਰੇ ਸਵਾਹ ਹੋ ਗਏ, ਪਤਾ ਨਹੀਂ ਕਿੱਧਰ ਗਏ। ਸੇਠ ਆਇਆ, ਵੇਖਿਆ ਉੱਥੇ ਕੋਈ ਰਾਣੀ ਨਹੀਂ, ਕੋਈ ਟੈਂਟ ਨਹੀਂ ਲੱਗਾ, ਕੋਈ ਗੋਲੀ ਨਹੀਂ। ਸੇਠ ਪਿੱਟ ਪਿੱਟ ਕੇ ਰੋਂਦਾ, ਆਖਣ ਲੱਗਾ, ਮੈਨੂੰ ਮਾਇਆ ਨੇ ਛਲ ਲਿਆ। ਮਾਇਆ ਐਸੀ ਹੈ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ।
ਇਹ ਮਾਇਆ ਐਸੀ ਹੈ, ਬਿਨਾਂ ਦੰਦਾਂ ਤੋਂ ਸੰਸਾਰ ਨੂੰ ਖਾ ਗਈ, ਬਿਨਾਂ ਦੰਦਾਂ ਤੋਂ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜੱਗ ਖਾਇਆ। ਕਿੰਨਾ ਕਿੰਨਾ ਨੂੰ ਖਾ ਗਈ? ਆਂਦੇ ਨੇ ਮਨਮੁਖ ਖਾਧੇ ਤੇ ਬਚ ਕੌਣ ਗਏ? ਆਂਦੇ ਨੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਮਨਮੁਖਾਂ ਨੂੰ ਖਾ ਗਈ, ਗੁਰਮੁਖ ਬਚ ਗਏ। ਆ ਇੱਕ ਆਖਰੀ ਬੇਨਤੀ ਕਰਕੇ ਮੈਂ ਤੁਹਾਡੇ ਕੋਲੋਂ ਖਿਮਾ ਮੰਗ ਲੈਣੀ ਹੈ। ਭਗਵਾਨ ਨੂੰ ਧੱਕੇ ਪਵਾਏ, ਮਾਇਆ ਆਖਣ ਲੱਗੀ ਤੈਨੂੰ ਪਵਾਏ ਨਾ ਧੱਕੇ ਅੱਜ, ਇਹ ਉਤੋਂ ਤੋਂ ਤੇਰੇ ਭਗਤ ਬਣੇ ਹੋਏ ਨੇ, ਉਤੋਂ ਤੋਂ ਮਾਲਾ ਫੇਰਦੇ ਨੇ, ਅੰਦਰੋਂ ਇਹ ਮੇਰੇ ਭਗਤ ਨੇ। ਭਗਵਾਨ ਆਖਣ ਲੱਗੇ ਨਹੀਂ ਅੱਛਾ ਫਿਰ ਚੱਲ ਤੈਨੂੰ ਮੈਂ ਆਪਣਾ ਅਸਲੀ ਭਗਤ ਵਿਖਾ ਹੀ ਦਵਾਂ। ਕਾਸ਼ੀ ਦੇ ਵਿੱਚ ਚੱਲੀਏ ਬਾਬਾ ਕਬੀਰ ਜੀ ਦੇ ਕੋਲ। ਭਗਵਾਨ ਨੇ ਫਿਰ ਬੁੱਢੇ ਜੇ ਸਾਧ ਦਾ ਰੂਪ ਧਾਰਨ ਕਰ ਲਿਆ, ਕਬੀਰ ਜੀ ਦੇ ਕੋਲ ਚਲੇ ਗਏ। ਨੰਗਾ ਪਿੰਡਾ ਹੈ, ਤਨ ਤੇ ਕੋਈ ਕੱਪੜਾ ਨਹੀਂ, ਸਿਆਲ ਦੀ ਰੁੱਤ ਹੈ। ਤੇ ਜਾ ਕੇ ਕਬੀਰ ਜੀ ਨੂੰ ਬੇਨਤੀ ਕੀਤੀ, ਬਾਬਾ ਕਬੀਰ ਜੀ ਠੰਡ ਬੜੀ ਹੈ, ਮੈਨੂੰ ਕੋਈ ਕੱਪੜਾ ਉੱਨ ਦਿਓ, ਮੇਰੇ ਕੋਲ ਪੈਸੇ ਵੀ ਕੋਈ ਨਹੀਂ। ਕਬੀਰ ਜੀ ਆਖਣ ਲੱਗੇ ਬਾਬਾ ਬਹਿ ਜਾ, ਕੋਈ ਗੱਲ ਨਹੀਂ, ਕੱਪੜਾ ਤੈਨੂੰ ਬਣਾ ਦਿੰਨੇ, ਮਾੜਾ ਜਿਹਾ ਟਾਈਮ ਲੱਗੇਗਾ, ਜੇ ਪੈਸੇ ਨਹੀਂ ਵੀ ਹੈਗੇ ਤਾਂ ਵੀ ਕੋਈ ਗੱਲ ਨਹੀਂ। ਕਬੀਰ ਜੀ ਖੱਡੀ ਤੇ ਉਹ ਪਾ ਕੇ ਉਹਦਾ ਕੱਪੜਾ ਉਣਨ ਲੱਗੇ, ਤਿਆਰ ਕਰਨ ਲੱਗੇ। ਇੰਨੇ ਨੂੰ ਮਾਇਆ ਆ ਗਈ, ਰੇਸ਼ਮ ਦਾ ਤਾਣਾ ਲੈ ਆਈ, ਉਲਝਿਆ ਹੋਇਆ ਤਾਣਾ ਰੇਸ਼ਮ ਦਾ। ਆ ਕੇ ਬਾਬਾ ਕਬੀਰ ਜੀ ਨੂੰ ਆਖਣ ਲੱਗੇ, ਕਬੀਰ ਜੀ ਮੇਰੇ ਕੋਲੋਂ ਰਕਮ ਦੁੱਗਣੀ ਲੈ ਲਓ, ਪਰ ਇਸ ਤਾਣੇ ਦਾ ਮੈਨੂੰ ਕੱਪੜਾ ਹੁਣੇ ਤਿਆਰ ਕਰਕੇ ਦਿਓ। ਬਾਬਾ ਕਬੀਰ ਜੀ ਆਖਣ ਲੱਗੇ ਵੇਖ ਬੀਬਾ, ਆ ਬਾਬਾ ਵਿਚਾਰਾ ਬੈਠਾ ਹੈ, ਤਨ ਤੇ ਕੱਪੜੇ ਨਹੀਂ, ਠੰਡ ਦਾ ਟਾਈਮ ਆ, ਠਿਠੁਰਦਾ ਪਿਆ, ਪਹਿਲਾਂ ਇਹਨੂੰ ਕੱਪੜਾ ਤਿਆਰ ਕਰਕੇ ਦੇਣਾ, ਤੂੰ ਕੱਲ੍ਹ ਨੂੰ ਆਵੀਂ। ਉਹ ਮੋਹਰਾਂ ਦੀ ਭਰੀ ਹੋਈ ਥੈਲੀ ਜਿਹੜੀ ਸੀ ਕਬੀਰ ਜੀ ਦੇ ਅੱਗੇ ਰੱਖ ਦਿੱਤੀ। ਆਖਣ ਲੱਗੀ ਇੱਕ ਥੈਲੀ ਹੋਰ ਦੇ ਦੇਵਾਂਗੀ, ਪਰ ਆਹ ਤਾਣਾ ਇਸ ਬਾਬੇ ਦਾ ਲਾਹ ਕੇ ਤੇ ਮੈਨੂੰ ਛੇਤੀ ਕੱਪੜਾ ਤਿਆਰ ਕਰਕੇ ਦਿਓ। ਕਬੀਰ ਨੇ ਅੰਤਰ ਧਿਆਨ ਹੋ ਕੇ ਵੇਖਿਆ, ਮੈਂ ਵੇਖਾਂ ਤੇ ਸਹੀ ਹੈ, ਹੈ ਕੌਣ ਹੈ? ਆਹਾ ਅੱਛਾ ਮਾਇਆ ਆਈ ਹੈ ਮੈਨੂੰ ਛਲਣ ਵਾਸਤੇ। ਕਬੀਰ ਨੇ ਅੰਦਰੋਂ ਆਪਣੇ ਮੁੰਡੇ ਨੂੰ ਆਵਾਜ਼ ਮਾਰੀ, ਕਮਾਲ ਜਰਾ ਚਾਕੂ ਤੇ ਲੈ ਕੇ ਆਵੀਂ। ਕਮਾਲ ਚਾਕੂ ਲੈ ਕੇ ਆਇਆ। ਮਾਇਆ ਬੜੀ ਖੁਸ਼ ਹੋਈ, ਬਾਬੇ ਦਾ ਤਾਣਾ ਕੱਟ ਕੇ ਤੇ ਮੇਰਾ ਤਾਣਾ ਪਾਉਣ ਲੱਗਾ, ਮੈਂ ਤੇ ਕਬੀਰ ਨੂੰ ਵੀ ਛਲ ਲਿਆ। ਜਦੋਂ ਕਮਾਲ ਨੇ ਚਾਕੂ ਹੱਥ ਦੇ ਵਿੱਚ ਫੜਾਇਆ ਤੇ ਉਸੇ ਵੇਲੇ ਬਾਬਾ ਕਬੀਰ ਜੀ ਨੇ ਝਪੱਟਾ ਮਾਰ ਕੇ ਮਾਇਆ ਦਾ ਨੱਕ ਵੀ ਕੱਟ ਦਿੱਤਾ ਤੇ ਦੋਵੇਂ ਕੰਨ ਵੀ ਕੱਟ ਦਿੱਤੇ, ਬੁੱਚੀ ਬਣਾ ਦਿੱਤੀ। ਸਾਰੇ ਰਸਤੇ ਰੋਂਦੀ ਜਾਂਦੀ ਹੈ। ਨਾ ਕਹੋ ਕਾਟੀ ਕਾਨਹੁ ਕਾਟੀ ਕਾਟ ਕੂਟ ਕੈ ਡਾਰੀ, ਕਹੋ ਕਬੀਰ ਭਗਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਤੂੰ ਤਿੰਨਾਂ ਲੋਕਾਂ ਦੀ ਪਿਆਰੀ ਹੋਵੇਂਗੀ, ਪਰ ਭਗਤਾਂ ਦਾ ਤੇਰੇ ਨਾਲ ਵੈਰ ਹੈ, ਤੂੰ ਤੋੜ ਕੇ ਰੱਖ ਦੇਨੀ ਹੈ ਪਰਮੇਸ਼ਰ ਦੇ ਨਾਲੋਂ। ਮਾਇਆ ਰੋਂਦੀ ਆਉਂਦੀ ਹੈ, ਨੱਕ ਦੇ ਵਿੱਚੋਂ ਵੀ ਲਹੂ ਵਗਦਾ ਹੈ, ਕੰਨ ਕੱਟੇ ਹੋਏ ਨੇ, ਨੱਕ ਕੱਟਿਆ ਹੋਇਆ। ਭਗਵਾਨ ਆਖਣ ਲੱਗੇ ਦੁਬਾਰਾ ਨਾ ਮੇਰੇ ਭਗਤਾਂ ਦੇ ਕੋਲ ਜਾਵੀਂ, ਬਣਾ ਦਿੱਤੀ ਨਾ ਬੁੱਚੀ। ਤੂੰ ਮੇਰੇ ਭਗਤਾਂ ਨੂੰ ਛਲਣ ਵਾਸਤੇ ਚੱਲੀ ਸਾਂ, ਉਹ ਮੇਰੇ ਭਗਤ ਮੇਰਾ ਨਾਮ ਜਪਦੇ ਨੇ, ਮੇਰਾ ਨਾਮ ਜਪ ਕੇ ਉਹ ਮਾਇਆ ਦੇ ਬੰਧਨਾਂ ਤੋਂ ਮੁਕਤ ਹੋ ਜਾਇਆ ਕਰਦੇ ਨੇ। ਮੈਂ ਆਪਣੇ ਭਗਤਾਂ ਨੂੰ, ਆਪਣੇ ਗੁਰਮੁਖਾਂ ਨੂੰ, ਸਿੱਖਾਂ ਨੂੰ ਬਾਹਾਂ ਪਕੜ ਕੱਢ ਲੀਨੇ ਆਪਣੇ ਗ੍ਰਹਿ ਅੰਧਕੂਪ ਤੇ ਮਾਇਆ। ਮੈਂ ਆਪਣੇ ਸਿੱਖਾਂ ਨੂੰ ਮਾਇਆ।